ਕੰਢੇ ਤਮਸਾ ਨਦੀ ਦੇ ਬੈਠਾ ਜਾਨੀ ਜਾਨ, ਰਚਿਆ ਜਿਸਨੇ ਬ੍ਰਹਿਮੰਡ, ਉਹ ਹੈ ਵਾਲਮੀਕ ਭਗਵਾਨ। ਇੱਕ ਗੱਲ ਜਿਹੜੀ ਸਾਫ਼ ਸਿੱਧ ਹੋ ਚੁੱਕੀ ਆ ਕਿ ਆਮ ਆਦਮੀ ਪਾਰਟੀ ਦੇ ਵਿੱਚ ਜਿਹੜੇ ਵੀ ਦਲਿਤ ਲੀਡਰ ਨੇ, ਨਾ ਤਾਂ ਉਹਨਾਂ ਨੂੰ ਸਮਾਜ ਦੀ ਚਿੰਤਾ ਤੇ ਨਾ ਹੀ ਉਹਨਾਂ ਨੂੰ ਧਰਮ ਦੀ ਚਿੰਤਾ, ਉਹਨਾਂ ਨੂੰ ਸਿਰਫ ਇੱਕੋ ਇੱਕ ਚਿੰਤਾ ਆਪਣੀ ਕੁਰਸੀ ਦੀ। ਕਿਉਂ ਕਰਕੇ ਜੋ ਘਟਨਾ ਭਗਵਾਨ ਸ਼੍ਰੀ ਵਾਲਮੀਕ amritsar ਤੀਰਥ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਕੀਤੀ ਗਈ ਆ, ਉਹ ਬੇਅਦਬੀ ਦੀ ਯੁਵਾ ਵਿਕਾਸ ਮੋਰਚਾ ਘੋਰ ਨਿੰਦਾ ਕਰਦਾ ਵਾ, ਕਿਉਂਕਿ ਇਹ ਘਟਨਾ ਨੇ ਸਾਡੇ ਜਿਹੜੇ ਰੂਹ ਤੇ ਇੱਕ ਹਮਲਾ ਕੀਤਾ ਵਾ। ਔਰ ਮੈਂ ਇਹ ਗੱਲ ਪੂਰੇ ਸਮਾਜ ਨੂੰ ਦੱਸ ਦੇਣਾ ਚਾਹੁੰਦਾ ਹਾਂ ਕਿ ਜਿੱਥੇ ਵੀ ਆਮ ਆਦਮੀ ਪਾਰਟੀ ਦੇ ਆਗੂ ਆਉਂਦੇ ਆ ਜਾਂ ਸਾਹਿਬਾਨ ਆਉਂਦੇ ਆ, ਉਹਨਾਂ ਦਾ ਤੁਸੀਂ ਡਟ ਕੇ ਵਿਰੋਧ ਕਰੋ, ਕਿਉਂਕਿ ਹੁਣ ਇਹ ਹੱਕਾਂ ਦੀ ਗੱਲ ਨਹੀਂ, ਸਮਾਜ ਦੀ ਨਹੀਂ ਗੱਲ, ਇਹ ਧਰਮ ਦੀ ਗੱਲ ਆ। ਕਿਉਂਕਿ ਇਹਨਾਂ ਨੇ ਸਾਫ਼ ਸ਼ਬਦਾਂ ਦੇ ਵਿੱਚ ਸਾਡੇ ਭਗਵਾਨ ਸ਼੍ਰੀ ਵਾਲਮੀਕ ਮਹਾਰਾਜ ਜੀ ਦਾ ਅਪਮਾਨ ਕੀਤਾ, ਜੋ ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਯੁਵਾ ਵਿਕਾਸ ਮੋਰਚਾ ਵੱਲੋਂ 2 ਦਿਨਾਂ ਦੇ ਬਾਅਦ phagwara ਸ਼ਹਿਰ ਬੰਦ ਦੀ ਕਾਲ ਦਿੱਤੀ ਗਈ ਹੈ। ਅਗਲੀ ਰਣਨੀਤੀ ਹੈ ਜੀ, ਅਗਰ ਇਹਨਾਂ ਨੇ ਉਹ ਆਮ ਆਦਮੀ ਪਾਰਟੀ ਦਾ ਜਿਹੜਾ ਐਮਐਲਏ ਆ, ਜਿਹਦੇ ਵੱਲੋਂ ਇਹ ਫਲੈਕਸ ਲਗਾਈ ਗਈ ਆ, ਅਗਰ ਉਹਦੇ ਤੇ phagwara ਐਸਪੀ ਸਾਹਿਬ ਨੇ ਬਣਦੀ ਕਾਨੂੰਨੀ ਕਾਰਵਾਈ ਉੱਤੇ ਐਫਆਈਆਰ ਦਰਜ ਨਾ ਕੀਤੀ ਤੇ ਯੁਵਾ ਵਿਕਾਸ ਮੋਰਚਾ ਵੱਲੋਂ 2 ਦਿਨ ਬਾਅਦ phagwara ਸ਼ਹਿਰ ਬੰਦ ਕੀਤਾ ਜਾਏਗਾ।
ਅੱਜ ਜੋ ਇੱਕ ਸ਼ਰਮਨਾਕ ਘਟਨਾ ਜਿਹੜਾ ਆਮ ਆਦਮੀ ਪਾਰਟੀ ਵੱਲੋਂ ਪਾਵਨ ਤੀਰਥ amritsar ਦੇ ਵਿੱਚ ਭਗਵਾਨ ਸ਼੍ਰੀ ਵਾਲਮੀਕ ਮਹਾਰਾਜ ਜੀ ਦੇ ਮੰਦਿਰ ਦੇ ਉੱਤੇ ਝਾੜੂ ਲਾ ਕੇ ਉਹਨਾਂ ਨੇ ਸਾਬਤ ਕਰ ਦਿੱਤਾ ਕਿ ਉਹਨਾਂ ਦੇ ਦਿਮਾਗ ਦੇ ਵਿੱਚ ਦਲਿਤ ਸਮਾਜ ਦੇ ਗੁਰੂਆਂ ਦੀ, ਰਹਿਬਰਾਂ ਦੀ ਕੀ ਸੋਚ ਆ, ਹੈਸੀਅਤ ਕੀ ਰੱਖ ਕੇ ਬੈਠੇ ਆ। ਔਰ ਇਸ ਲਈ ਯੁਵਾ ਵਿਕਾਸ ਮੋਰਚਾ punjab ਨੇ ਅੱਜ ਫਗਵਾੜੇ ਦੇ ਵਿੱਚ ਐਸਪੀ ਸਾਹਿਬ ਦੇ ਨਾਂ ਸਿਟੀ ਐਸਐਚਓ ਨੂੰ ਦਰਖਾਸਤ ਦੇਣ ਲੱਗੇ ਆ, ਜਿਸ ਦੇ ਵਿੱਚ ਜਿਹੜਾ ਉੱਥੇ ਦੇ ਡਾਕਟਰ ਜਸਬੀਰ ਸਿੰਘ ਸੰਧੂ ਔਰ ਜੋ ਸ਼ਰਾਈਨ ਬੋਰਡ ਦੇ ਮੈਂਬਰ ਵੀ ਬਣੇ ਆ, ਔਰ ਉਹਨਾਂ ਦਾ ਪੋਸਟਰ ਜਿਹੜਾ ਭਗਵਾਨ ਵਾਲਮੀਕ ਮੰਦਿਰ ਦੇ ਅੱਗੇ ਲਾਇਆ ਗਿਆ, ਔਰ ਜਿਸ ਦੇ ਉੱਤੇ ਜਿੰਨੇ ਵੀ ਮੈਂਬਰ ਸਾਹਿਬਾਨ ਉਹਨਾਂ ਦੇ ਨਾਲ ਪੋਸਟਰ ਤੇ ਲਾਏ ਗਏ ਆ, ਉਹਨਾਂ ਦੇ ਉੱਤੇ ਅਸੀਂ ਮੰਗ ਕੀਤੀ ਹੈ ਕਿ 295 ਦਾ ਧਾਰਾ ਲਾ ਕੇ ਉਹਨਾਂ ਦੇ ਉੱਤੇ ਕੇਸ ਦਰਜ ਕੀਤਾ ਜਾਵੇ। ਜੇਕਰ ਫਗਵਾੜੇ ਦੇ ਵਿੱਚ ਐਸਪੀ ਸਾਹਿਬ ਔਰ ਲੋਕਲ ਪ੍ਰਸ਼ਾਸਨ ਨੇ ਜੇ ਇਹ ਜਿਹੜੀ ਕਾਰਵਾਈ ਨਾ ਲਿਆਂਦੀ ਤਾਂ ਅਸੀਂ ਆਪਣੀ ਕਮੇਟੀ ਨਾਲ ਮੀਟਿੰਗ ਕਰਨ ਤੋਂ ਬਾਅਦ ਅਸੀਂ ਪਰਸੋਂ 23 ਤਰੀਕ ਨੂੰ phagwara ਬੰਦ ਕਰਨ ਦੀ ਕਾਲ ਦੇਵਾਂਗੇ, ਔਰ ਜਿਸ ਦੀ ਜ਼ਿੰਮੇਵਾਰੀ ਪੂਰੀ ਤੋਂ ਪੂਰੀ ਲੋਕਲ ਪ੍ਰਸ਼ਾਸਨ ਦੀ ਹੋਏਗੀ। ਔਰ ਖਾਸ ਕਰ ਇੱਕ ਮੈਂ ਹੋਰ ਬੇਨਤੀ ਕਰਨਾ ਚਾਹੁੰਦਾ ਕਿ ਜਿਹੜੀ amritsar ਦੇ ਵਿੱਚ ਪ੍ਰਸ਼ਾਸਨ ਨੇ ਧੱਕੇਸ਼ਾਹੀ ਕੀਤੀ ਹੈ, ਜਿਸ ਦੇ ਵਿੱਚ ਸਾਡੇ ਨੌਜਵਾਨ ਆਗੂਆਂ ਨੂੰ, ਸਾਡੇ ਉੱਥੇ ਦੇ ਜਿਹੜੇ ਸਮਾਜ ਦੇ ਅਹੁਦੇਦਾਰ ਆ, ਉਹਨਾਂ ਨਾਲ ਧੱਕਾਸ਼ਾਹੀ ਕੀਤੀ ਔਰ ਉਹਨਾਂ ਨੂੰ ਅਰੈਸਟ ਕਰਕੇ ਪਰਚੇ ਪਾਉਣ ਦੀ ਕੋਸ਼ਿਸ਼ ਕਰ ਰਹੇ ਆ, ਇਹ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਏਗਾ। ਔਰ ਯੁਵਾ ਵਿਕਾਸ ਮੋਰਚਾ punjab ਔਰ ਸਾਡੇ ਨਾਲ ਜਿਹੜੇ ਕਾਂਗਰਸ ਜ਼ਿਲ੍ਹਾ ਸਕੱਤਰ ਆ ਜਿਹੜੇ ਕਰਮਜੀਤ ਬਿੱਟੂ ਜੀ, ਸਾਡੇ ਨਾਲ ਬਾਬਾ ਜੀ ਔਰ ਜਿਹੜੇ ਹੋਰ ਵੀ ਸਾਡੇ ਅਨਾਰੀਆ ਸਾਹਿਬ ਜਿਹੜੇ ਆਏ ਆ, ਉਹਨਾਂ ਨੇ ਸਾਰਿਆਂ ਨੇ ਰਲ ਮਿਲ ਕੇ ਅਸੀਂ ਇਹ protest ਕਰਾਂਗੇ ਔਰ ਪਰਸੋਂ 23 ਤਰੀਕ ਨੂੰ phagwara ਬੰਦ ਕਰਨ ਦੀ ਕਾਲ ਦੇਵਾਂਗੇ।
ਬਿਲਕੁਲ ਜੀ, ਅੱਜ ਪੰਜਾਬ ਸਰਕਾਰ ਦਾ ਅਸੀਂ ਪੁਤਲਾ ਫੂਕ ਰਹੇ ਹਾਂ ਔਰ ਜਿਹਨੇ ਉਹਦੀ ਸੋਚ ਜਿਹੜੀ ਹੈ, ਜਿਸ ਗੰਦੀ ਸੋਚ ਦੇ ਨਾਲ ਉਹਨੇ ਭਗਵਾਨ ਵਾਲਮੀਕ ਮਹਾਰਾਜ ਜੀ ਦੇ ਮੰਦਿਰ ਦੇ ਉੱਤੇ ਜਿਹੜਾ ਝਾੜੂ ਨਿਸ਼ਾਨ ਲਾ ਕੇ ਆਪਣੀ ਸੋਚ ਨੂੰ ਸਾਬਤ ਕੀਤਾ, ਅਸੀਂ ਉਹਦਾ ਪੁਤਲਾ ਸਾੜ ਕੇ ਉਸ ਨੂੰ ਨਿੰਦਾਯੋਗ ਕਰ ਰਹੇ ਹਾਂ।